ਮਾਨਹਾਨੀ ਕੇਸ ਦੀ ਪੈਰਵਾਈ ਲਈ ਮੁੱਖ ਮੰਤਰੀ ਨੇ ਮੁਕਰਰ ਕੀਤੇ ਸੀਨੀਅਰ ਐਡਵੋਕੇਟ ਬੱਬੂ ਸਿੰਘ ਸਿੱਧੂ। ਇੱਥੋਂ ਦੀ ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਦੀ ਅਦਾਲਤ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਦਾਇਰ ਕੀਤੇ ਮਾਨਹਾਨੀ ਕੇਸ ਦੀ ਪੈਰਵਾਈ ਲਈ ਮੁਕਾਬਲਾ ਕਰਨ ਲਈ ਮੁੱਖ ਮੰਤਰੀ ਵੱਲੋਂ ਸੀਨੀਅਰ ਐਡਵੋਕੇਟ ਬਾਬੂ ਸਿੰਘ ਸਿੱਧੂ ਦੇ ਨਾਲ ਮਨਿੰਦਰਜੀਤ ਸਿੰਘ ਬੇਦੀ ਅਤੇ ਇਕਬਾਲ ਸਿੰਘ ਬੁੱਟਰ ਨੂੰ ਆਪਣਾ ਵਕੀਲ ਮੁਕਰਰ ਕੀਤਾ ਹੈ। ਅੱਜ ਅਦਾਲਤ ਵਿੱਚ ਪੇਸ਼ ਹੁੰਦਿਆਂ ਹੀ ਸ਼੍ਰੀ ਸਿੱਧੂ ਨੇ ਆਪਣੀ ਪਹਿਲੀ ਦਲੀਲ ਵਿੱਚ ਹੀ ਮਾਨਹਾਨੀ ਦੇ ਇਸ ਕੇਸ ਨੂੰ ਬੇਬੁਨਿਆਦ ਦੱਸਦਿਆਂ ਖਾਰਜ ਕਰਨ ਦੀ ਮੰਗ ਕੀਤੀ ਹੈ। ਉਹਨਾਂ ਦੱਸਿਆ ਕਿ ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਖੇਤੀਬਾੜੀ ਯੂਨੀਅਨ ਲੁਧਿਆਣਾ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਤਕਰੀਰ ਕੀਤੀ ਸੀ, ਉਸ ਨਾਲ ਸੁਖਬੀਰ ਸਿੰਘ ਬਾਦਲ ਦੇ ਮਾਣ ਸਨਮਾਨ ਨੂੰ ਕੋਈ ਠੇਸ ਨਹੀਂ ਪਹੁੰਚੀ, ਇਸ ਲਈ ਇਹ ਕੇਸ ਅਦਾਲਤ ਵਿੱਚ ਚੱਲਣ ਦੇ ਯੋਗ ਨਹੀਂ ਹੈ। ਅਦਾਲਤ ਨੇ ਉਹਨਾਂ ਦੀ ਦਰਖਾਸਤ ਲੈ ਲਈ ਹੈ ਅਤੇ ਅਗਲੀ ਤਾਰੀਖ ਪੇਸ਼ੀ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਵਾਸਤੇ ਜਵਾਬ ਵਾਸਤੇ ਮੁਕਰਰ ਕਰ ਦਿੱਤੀ ਹੈ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਵੱਲੋਂ ਐਡਵੋਕੇਟ ਮਨਿੰਦਰ ਸਿੰਘ ਬਰਾੜ ਤੇ ਵੀ ਪੇਸ਼ ਕੀਤੇ ਗਏ ਨੇ। ਦੇਖੋ ਪੂਰੀ ਖਬਰ।
ਜਿਹੜਾ ਹੈਗਾ ਦਾਅਵਾ ਕੀਤਾ ਸੀ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ, ਕੀ ਉਹਦੀ ਅੱਜ ਕਾਰਵਾਈ ਹੋਈ ਹੈ? ਅਗਲੀ ਡੇਟ ਕਿੰਨੀ ਹੈਗੀ ਹੈ ਤੇ ਕੀ ਹੁਣ ਤੱਕ ਦੀ ਕਾਰਵਾਈ?
ਉਹਦੇ 'ਚ ਨਾ ਜੀ, ਜਿਹੜਾ ਸਰਦਾਰ ਸੁਖਬੀਰ ਸਿੰਘ ਵੱਲੋਂ ਦਾਅਵਾ ਕੀਤਾ ਸੀ, ਉਹਦੇ 'ਚ ਭਗਵੰਤ ਸਿੰਘ ਮਾਨ ਜਿਹੜੇ ਮੌਜੂਦਾ ਮੁੱਖ ਮੰਤਰੀ ਹੈ, ਉਹਨਾਂ ਨੇ ਅੱਜ ਆਪਦਾ ਜਵਾਬ ਦਾਅਵਾ ਪੇਸ਼ ਕਰਨਾ ਸੀ। ਮਗਰਲੀ ਡੇਟ ਤੇ ਉਹਨਾਂ ਦੇ ਵਕੀਲ ਸਾਹਿਬ ਨੇ ਰਿਕੁਐਸਟ ਕਰਕੇ ਡੇਟ ਪਵਾਈ ਸੀ, ਬਟ ਅੱਜ ਨਵੇਂ ਵਕੀਲ ਸਾਹਿਬ ਪੇਸ਼ ਹੋਏ ਆ ਉਹਨਾਂ ਵੱਲੋਂ ਤੇ ਜਵਾਬ ਦਾਅਵਾ ਦੇਣ ਦੀ ਬਜਾਏ ਉਹਨਾਂ ਨੇ ਆਰਡਰ ਸੱਤ ਰੂਲ ਗਿਆਰਾਂ ਸੀਪੀਸੀ ਦੀ ਐਪਲੀਕੇਸ਼ਨ ਦਿੱਤੀ ਹੈ ਕਿ ਇਹ ਜਿਹੜਾ ਦਾਅਵਾ ਪਲੇਂਟ ਰਿਜੈਕਟ ਕਰਨੀ ਬਣਦੀ ਹੈ। ਬਟ ਸੋ ਫਾਰ ਜਿੰਨੀ ਐਪਲੀਕੇਸ਼ਨ ਅਸੀਂ ਪੜ੍ਹੀ ਹੈ, ਉਹਦੇ ਅਕੋਰਡਿੰਗਲੀ ਉਹ application frivolous, only for gaining time, ਸਿਰਫ ਟਾਈਮ ਲੈਣ ਵਾਸਤੇ ਫਾਈਲ ਕੀਤੀ ਹੈ। ਉਹ ਐਪਲੀਕੇਸ਼ਨ ਰੂਟੀਨ 'ਚ ਹਰੇਕ ਬੰਦਾ ਫਾਈਲ ਕਰ ਸਕਦਾ ਹੈ, ਰਾਈਟ ਹੁੰਦਾ ਅਗਲੇ ਕੋਲੇ, ਬਟ ਸਬਸਟੈਂਸ ਕੋਈ ਨਹੀਂ। ਉਹ ਹੁਣ ਨੈਕਸਟ ਡੇਟ ਜਿਹੜੀ ਨੌਂ ਚਾਰ ਪਈ ਹੈ ਜੀ, ਉਸ ਐਪਲੀਕੇਸ਼ਨ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਅਸੀਂ ਜਵਾਬ ਫਾਈਲ ਕਰਨਾ।
ਓਕੇ, ਤੇ ਇੱਕ ਜਿਹੜੇ ਐਲੀਗੇਸ਼ਨਸ ਜਿਹੜੇ ਨੇ, ਉਹ ਕੀ ਲਾਏ ਗਏ ਨੇ ਦੂਜੀ ਧਿਰ ਵੱਲੋਂ? ਕਿਉਂਕਿ ਤੁਹਾਡੇ ਕੋਲੇ ਆ ਗਿਆ ਹੁਣ ਸਾਰਾ ਕੁਝ, ਤੁਸੀਂ ਸਟੱਡੀ ਕੀਤਾ ਹੀ ਹੋਣਾ।
ਹਾਂਜੀ, ਜਿਹੜਾ ਮੈਂ ਦੇਖਿਆ ਉਹਦੇ ਚ ਐਲੀਗੇਸ਼ਨ ਉਹਨਾਂ ਨੇ ਉਹਦੇ ਚ ਇਹ ਲਾਇਆ ਹੈ ਕਿ ਜਿਹੜੀ ਲੁਧਿਆਣੇ ਮਤਲਬ ਜੋ ਇਹ ਹੋਇਆ ਸਮਾਗਮ ਹੋਇਆ, ਉਹਦੇ ਚ ਸਾਡੇ ਖਿਲਾਫ, ਮੇਰੇ ਖਿਲਾਫ ਸਰਦਾਰ ਸੁਖਬੀਰ ਨੇ ਕਿਹਾ ਕਿ ਡੈਫਾਮੇਟਰੀ ਸਟੇਟਮੈਂਟ ਯੂਜ਼ ਕੀਤੀ ਹੈ। ਪਹਿਲੀ ਗੱਲ ਤਾਂ ਜਿੱਥੋਂ ਤੱਕ ਮੈਂ ਉਹਦੇ ਦੇਖਿਆ, ਉਹ ਤਾਂ ਪਹਿਲਾਂ ਹੀ ਮੁੱਖ ਮੰਤਰੀ ਨੇ ਪ੍ਰੋਗਰਾਮ ਰੱਖਿਆ ਹੋਇਆ ਸੀ, ਸਾਰੀਆਂ ਪਾਰਟੀਆਂ ਨੂੰ ਕਿਹਾ ਸੀ, ਬਲਕਿ ਬਾਹਰਲੇ ਮੁਲਕਾਂ ਤੋਂ ਕਿਹਾ ਹੋਇਆ ਸੀ ਕਿ ਭਾਈ ਉੱਥੇ ਆਪਾਂ ਡਿਸਕਸ਼ਨ ਕਰਾਂਗੇ ਪੰਜਾਬ ਦੇ ਮਸਲਿਆਂ ਤੇ ਕੀ ਹੈ। ਤਾਂ ਉੱਥੇ ਇਹ ਕਹਿੰਦੇ ਜੀ ਉਹਦੇ ਤੇ ਜਿਹੜਾ ਸਾਡੇ ਤੇ ਇਲਜ਼ਾਮ ਲਾਤਾ ਕਿ ਇਹ ਜਿਹੜੀ ਬਾਲਾਸਰ ਨੂੰ ਇਹ ਨਹਿਰ ਆਪਦੀ ਇੱਕ ਕਢਾ ਕੇ ਲੈ ਲੈ ਗਏ ਤੇ ਇਹ ਸਾਡੇ ਤੇ ਇਲਜ਼ਾਮ ਲਾਇਆ। ਬਲਕਿ ਮੁੱਖ ਮੰਤਰੀ ਨੇ ਤਾਂ ਉਹਦੇ ਤੇ ਇਹ ਕਿਹਾ ਕਿ ਐਸ ਵਾਈ ਐਲ ਦੇ ਉੱਪਰ ਜੋ ਕੇਂਦਰ ਦਾ ਸਾਡੇ ਖਿਲਾਫ ਵਤੀਰਾ ਹੈ, ਤਾਂ ਉਹਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਉਹਨਾਂ ਤੇ ਸਰਦਾਰ ਗਿਆਨੀ ਜੈਲ ਸਿੰਘ ਦਾ ਨਾਂ ਆਇਆ, ਦਰਬਾਰਾ ਸਿੰਘ ਦਾ ਆਇਆ, ਕਾਂਗਰਸ ਦੇ ਮੁੱਖ ਮੰਤਰੀਆਂ ਦਾ ਆਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਜਿਹੜੇ ਜਿਹੜੇ ਜੋ ਆਏ ਉਹਨਾਂ ਨੇ ਉਹਨਾਂ ਦਾ ਰੋਲ ਦੱਸਿਆ। ਬਲਕਿ ਇਲਜ਼ਾਮ ਤਾਂ ਸੈਂਟਰ ਦੇ ਖਿਲਾਫ ਹੈ, ਸੈਂਟਰ ਦੀ ਮਾਨਹਾਨੀ ਨਹੀਂ ਕੋਈ ਉਹਨਾਂ ਨੇ ਕਿਹਾ ਹੋਈ ਹੈ, ਕਿਸੇ ਕਾਂਗਰਸ ਦੇ ਲੀਡਰ ਨੇ ਨਹੀਂ ਕਿਹਾ। ਸੈਕੰਡ, ਇੱਕ ਕਹਿੰਦੇ ਜੀ ਉਹ ਸਾਡੀ ਟਰਾਂਸਪੋਰਟ ਦੇ ਰੂਟਾਂ ਬਾਰੇ ਇਹਨਾਂ ਨੇ ਕਿਹਾ। ਉਹਨਾਂ ਨੇ ਪੰਜਾਬ ਦੇ ਜਿੰਨੀ ਟਰਾਂਸਪੋਰਟ ਹੈ ਸਾਰਿਆਂ ਬਾਰੇ ਡਾਕੂਮੈਂਟਰੀ ਐਵੀਡੈਂਸ ਦੇਖ ਕੇ ਉਹਨਾਂ ਨੇ ਦੱਸਿਆ। ਜੋ ਵੀ ਉਹਨਾਂ ਨੇ ਉੱਥੇ ਉਹਦੇ ਬੋਲੇ ਆ, ਉਹਨਾਂ ਨੇ ਆਫੀਸ਼ੀਅਲੀ ਜਿਹੜਾ ਰਿਕਾਰਡ ਸੀ ਉਹ ਪੜ੍ਹ ਕੇ ਉਹਨਾਂ ਨੇ ਦੱਸਿਆ। ਇਸ ਕਰਕੇ ਮੈਨੂੰ ਤਾਂ ਉਹਦੇ 'ਚ ਕੋਈ ਵੀ ਇਲਜ਼ਾਮ ਨਹੀਂ ਲੱਗਿਆ, ਨਾ ਟਰਾਂਸਪੋਰਟ ਦਾ ਲੱਗਿਆ, ਨਾ ਕੋਈ ਇਹਨਾਂ ਦਾ ਲੱਗਿਆ। ਇਸ ਕਰਕੇ ਅਖੀਰ ਦੇ ਉੱਪਰ ਸਮਾਂ ਉਹਨਾਂ ਨੇ ਰਿਲੀਫ ਕੀ ਮੰਗਿਆ, ਇੱਕ ਵੈਰੀ ਇੰਟਰਸਟਿੰਗ ਰਿਲੀਫ ਮੰਗਿਆ। ਇਹਦੇ ਵਿੱਚ ਕਹਿੰਦੇ ਸਾਡੀ ਜਿਹੜੀ ਮਾਨਹਾਨੀ ਹੋਈ ਹੈ ਨਾ ਇੱਕ ਕਰੋੜ ਦੀ ਹੋਈ, ਤੇ ਮੈਨੂੰ ਦੋ ਚਾਰ ਬੰਦਿਆਂ ਨੇ ਦੱਸਿਆ ਵੀ ਇਹ ਤਾਂ ਭਾਈ ਕਾਫੀ ਤੁਹਾਡੇ ਉਲਟ ਗੱਲਾਂ ਕਹੀਆਂ, ਜਿਹੜੇ ਗਵਾਹ ਬਣਾਏ ਆਪਦੇ ਹੀ ਬੰਦੇ ਸੋ ਕਾਲਡ, ਉਹਨਾਂ ਨੇ ਕਿਹਾ ਕਿ ਤੇ ਮਾਨਹਾਨੀ ਆਪਣੀ ਉਹਨਾਂ ਨੇ ਵੀ ਇਹ ਗੱਲ ਹੋਈ ਹੈ। ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜਿਹੜਾ ਅਵਾਰਡ ਪਾਸ ਹੋਵੇ ਉਹ ਅਵਾਰਡ ਸਿੱਖ ਪੰਥ ਲਈ ਤੇ ਜਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਮੁਲਕ ਲਈ ਉਹਨਾਂ 'ਚ ਵੰਡ ਦਿਓ। ਦੇਖੋ, ਇਹੋ ਜਿਹਾ ਕੋਈ ਕੇਸ ਹੁੰਦਾ, ਅਦਾਲਤ ਉਹਨੂੰ ਕਿੱਥੋਂ ਲੱਭੂਗੀ ਕਿਹਨੂੰ ਤੇ ਕਿਹਨੇ ਕੁਰਬਾਨੀਆਂ ਦਿੱਤੀਆਂ, ਕਿਹਨੂੰ ਦਈਏ? ਤੇ ਜੇ ਕੋਈ ਦੇਣਾ ਤੇ ਕੋਲੋਂ ਦੇ ਦੇਣ, ਫਿਰ ਉਹ ਐਡਜਸਟ ਕਰ ਲੈਣ। ਸੋ ਜਿਹੜਾ ਉਹੀ ਗੱਲ ਆ ਗਈ ਮੁੜ ਕੇ ਕਿ ਕੇਸ ਪਾਉਣ ਦਾ ਮਕਸਦ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ 'ਚ ਦੱਸਤਾ, ਅਦਰਵਾਇਜ਼ ਆਹ ਰਿਲੀਫ ਹੈ ਇਹਦੇ 'ਚ, ਹੋਰ ਕੁਛ ਨਹੀਂ।
ਓਕੇ। ਸੁਖਬੀਰ ਬਾਦਲ ਹੋਰਾਂ ਨੇ ਇੱਕ ਕੇਸ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਤੇ, ਉਹ ਤੁਸੀਂ ਉਹਨਾਂ ਵੱਲੋਂ ਪੇਸ਼ ਹੋਏ ਹੈਗੇ ਹੋ, ਤੁਹਾਨੂੰ ਮੁਕਰਰ ਕੀਤਾ ਗਿਆ ਹੈਗਾ, ਕੀ ਸੂਚਨਾ ਕੀ?
ਦੇਖੋ ਜੀ, ਮੈਨੂੰ ਜਿਹੜਾ ਕੱਲ੍ਹ ਹੀ ਪਤਾ ਲੱਗਿਆ, ਮੈਂ ਸਤਿਕਾਰਯੋਗ ਮੁੱਖ ਮੰਤਰੀ ਨੂੰ ਨਾ ਤਾਂ ਕਦੇ ਮਿਲਿਆ, ਉਹਨਾਂ ਨੇ ਪੁੱਛ ਕੇ ਹੀ ਵੀ ਇਸ ਕੇਸ ਦੇ ਵਿੱਚ ਕਿਹੜਾ ਵਕੀਲ ਹੈ ਜਿਹੜਾ ਇਸ ਮੁਕੱਦਮੇ ਨੂੰ ਝੱਲਣ ਦੇ ਕਾਬਲ ਹੈ, ਤਾਂ ਉਹਨਾਂ ਨੇ ਕੱਲ੍ਹ ਜਿਹੜਾ ਇਸ ਕੇਸ ਦੇ ਵਿੱਚ ਪੇਸ਼ ਹੋਣ ਲਈ ਮੈਨੂੰ ਹਦਾਇਤ ਕੀਤੀ ਤੇ ਮੈਂ ਅੱਜ ਇਸ ਕੇਸ ਵਿੱਚ ਪੇਸ਼ ਹੋਇਆ।
ਅੱਜ ਅਦਾਲਤ ਦੀ ਕਾਰਵਾਈ ਕੀ ਰਹੀ ਜੀ? ਉਹ ਜਵਾਬ ਦੇਵਾ ਦੇਣਾ ਸੀਗਾ ਜਿਹੜਾ, ਕੀ?
ਅੱਜ ਅਦਾਲਤ ਦੇ ਵਿੱਚ ਜਿਹੜੇ ਅਸੀਂ ਜਦੋਂ ਕੱਲ੍ਹ ਮੈਨੂੰ ਕੇਸ ਮਿਲਿਆ ਤਾਂ ਮੈਂ ਉਸ ਕੇਸ ਨੂੰ ਸਾਰਾ ਸਟੱਡੀ ਕੀਤਾ, ਤਾਂ ਉਹ ਕੇਸ ਜਿਹੜਾ ਹੈ ਬਿਲਕੁਲ ਡੈਫਾਮੇਸ਼ਨ ਦਾ ਕੇਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਿਲਕੁਲ ਹੀ ਬਣਦਾ ਨਹੀਂ ਸੀ। ਤੇ ਉਹ ਜਿਹੜਾ ਕੇਸ ਹੈ ਸਿਰਫ ਮੈਨੂੰ ਲੱਗਿਆ ਕਿ ਇੱਕ ਪੋਲੀਟੀਕਲੀ ਉਹਦਾ ਯਾਨੀ ਕਿ ਬੈਨੀਫਿਟ ਲੈਣ ਲਈ, ਆਮ ਤੌਰ 'ਤੇ ਹੁੰਦਾ ਹੈ ਕਿ ਪਹਿਲਾਂ ਨੋਟਿਸ ਦੇ ਦਿਓ, ਉਹਨੂੰ ਅਖਬਾਰਾਂ 'ਚ ਕਢਾ ਦਿਓ ਜੀ ਅਸੀਂ ਮਾਨਹਾਨੀ ਦਾ ਕਰਤਾ।
ਫਿਰ ਅੱਜ ਕੇਸ ਪਾਤਾ ਜੀ, ਫਿਰ ਹੋ ਗਿਆ ਕਿ ਜੀ ਉਹ ਕੇਸ ਤੋਂ ਭੱਜ ਰਹੇ ਹੈ। ਤਾਂ ਇੱਕ ਤਾਂ ਇਹ ਹੁੰਦਾ ਲੋਕਾਂ ਦਾ ਜਿਹੜਾ ਮਾਈਂਡ ਡਾਇਵਰਟ ਕਰਨ ਲਈ ਕਿ ਜਿਹੜੀਆਂ ਉਹਨਾਂ ਦੇ ਖਿਲਾਫ ਜੋ ਵੀ ਕੋਈ ਗੱਲ ਸੀਗੀ ਤਾਂ ਉਹਦੇ ਉਸ ਦਾ ਡਾਇਵਰਟ ਕਰਨ ਲਈ। ਸੈਕੰਡ, ਕਈ ਵਾਰੀ ਇਹ ਹੁੰਦਾ ਕਿ ਪੋਲੀਟੀਕਲ ਟੈਕਟ ਹੁੰਦੇ ਆ ਕਿ ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਕੋਈ ਐਫ ਆਈ ਆਰ ਦਰਜ ਹੁੰਦੀ ਹੈ, ਤਾਂ ਉਹ ਕਹਿ ਸਕਦੇ ਕਿ ਵੇਖੋ, ਸਾਡਾ ਤਾਂ ਇਹ ਕੇਸ ਆਲਰੇਡੀ ਕੋਰਟ 'ਚ ਚੱਲਦਾ, ਮੈਟਰ is sub ਜੂਡਿਸ। ਸੋ ਇਸ ਕਰਕੇ ਅਸੀਂ ਜਿਹੜੇ ਇਸ ਨਤੀਜੇ 'ਤੇ ਪਹੁੰਚੇ ਕਿ ਕੇਸ ਨਹੀਂ ਬਣਦਾ ਸੀ, ਤਾਂ ਉਹ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਸਕਦਾ ਡਿਫੈਂਡੈਂਟ ਕਿ ਇਹ ਕੇਸ ਬਣਦਾ ਹੀ ਨਹੀਂ, ਇਹ ਗਲਤ ਤੌਰ ਤੇ ਕੀਤਾ ਗਿਆ। ਇਸ ਕਰਕੇ ਅਸੀਂ ਇੱਕ ਅਰਜ਼ੀ ਦਿੱਤੀ ਜਿਹੜੀ ਆਰਡਰ ਸੱਤ ਰੂਲ ਗਿਆਰਾਂ ਸੀ ਪੀ ਸੀ ਕਹਿੰਦਾ ਹੈ ਕਿ ਜੇ ਐਵੇਂ ਕਿਸੇ ਤੇ ਕੋਈ ਕੇਸ ਕਰਤਾ ਤਾਂ ਉਹ ਕੇਸ ਜਿਹੜਾ ਅਦਾਲਤ ਖਾਰਜ ਕਰ ਸਕਦੀ ਹੈ। ਅਸੀਂ ਕਿਹਾ ਕਿ ਕੇਸ ਚੱਲਣਾ ਹੀ ਨਹੀਂ ਚਾਹੀਦਾ। ਇੱਕ ਕੇਸ ਹੁੰਦਾ ਡੈਫਾਮੇਸ਼ਨ ਦਾ, ਜਿੱਥੇ ਪਹਿਲਾਂ ਗਵਾਹੀਆਂ ਹੁੰਦੀਆਂ, ਅਦਾਲਤ ਬਤੌਰ ਮੁਲਜ਼ਮ ਦੇ ਤਲਬ ਕਰਦੀ ਹੈ। ਇੱਕ ਉਹ ਕੇਸ ਹੁੰਦਾ, ਇਹ ਉਹ ਕੇਸ ਨਹੀਂ, ਇਹ ਤਾਂ ਸਿੰਪਲੀ ਆ ਕੋਈ ਕਿਸੇ ਤੇ ਕਰ ਦਿਓ, ਅਸ਼ਟਾਮ ਲਾਓ, ਵਕੀਲ ਕਰੋ ਤੇ ਉਹ ਕਰ ਦਿਓ। ਫਿਰ ਜਦੋਂ ਡਿਫੈਂਡੈਂਟ ਪੇਸ਼ ਹੁੰਦਾ, ਉਹ ਕਹਿੰਦਾ ਜੀ ਇਹ ਕੇਸ ਬਣਦਾ ਹੀ ਨਹੀਂ, ਤਾਂ ਅਦਾਲਤ ਸੁਣ ਕੇ ਉਸ ਨੂੰ ਖਾਰਜ ਕਰ ਸਕਦੀ ਹੈ। ਇਸ ਕਰਕੇ ਅਸੀਂ ਉਹ ਅੱਜ ਕੇਸ ਜਿਹੜੀ ਇਸ ਕੇਸ ਕੀਤਾ, ਉਹਦੀ ਜਿਹੜੀ ਅੱਗੇ ਜਿਹੜੀ ਡੇਟ ਹੈ ਉਹਨਾਂ ਨੂੰ ਕਾਪੀ ਦੇਤੀ ਹੈ, ਉਹਨਾਂ ਨੇ ਉਹਦਾ ਰਿਪਲਾਈ ਦੇਣਾ ਹੈ।
ਡੇਟ ਪਾਈ ਕੋਈ ਅੱਗੇ, ਤਰੀਕ ਪਾਤੀ ਸੀ?
ਅੱਗੇ ਹੈ ਅੱਗੇ ਨੌ ਚਾਰ ਨੌ ਨੌ ਅਪ੍ਰੈਲ ਉਹਨਾਂ ਨੇ ਸਾਡੀ ਅਰਜ਼ੀ ਦਾ ਇਹ ਜਵਾਬ ਦੇਣਾ ਹੈ।
ਤੁਸੀਂ ਅੱਜ ਅਦਾਲਤ 'ਚ ਇਹੀ ਕਿਹਾ ਕਿ ਕੇਸ ਬਣਦਾ ਹੀ ਨਹੀਂ ਸੀ।
ਅਸੀਂ ਕਿਹਾ ਜੀ ਕੇਸ ਨਹੀਂ ਬਣਦਾ, ਇਹਨੂੰ ਡਿਸਮਿਸ ਕਰ, ਕੋਈ ਕਾਜ਼ ਆਫ ਐਕਸ਼ਨ ਨਹੀਂ ਗਾ।
ਓਕੇ। ਤੇ ਇੱਕ ਜਿਹੜੀ ਆ- ਆਮ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਉਹਨਾਂ ਦੇ ਬੁਲਾਰੇ ਵੱਲੋਂ ਕਿ ਮੁੱਖ ਮੰਤਰੀ ਆਪ ਪੇਸ਼ ਹੀ ਨਹੀਂ ਹੋ ਰਹੇ, ਪੇਸ਼ ਹੋਣ ਤੋਂ ਭੱਜ ਰਹੇ ਆ, ਕੋਈ ਇਹੋ ਜਿਹਾ ਫੈਕਟ ਹੈਗਾ ਜਾਂ ਕੁਝ?
ਇਹ ਦੇਖੋ ਜੀ, ਜਿਵੇਂ ਮੈਂ ਪਹਿਲਾਂ ਕਿਹਾ, ਉਹਨਾਂ ਦਾ ਮਕਸਦ ਹੀ ਇਹ ਸੀਗਾ ਕਿ ਲੋਕਾਂ ਨੂੰ ਇੰਟੈਂਸ਼ਨ ਡਾਈਵਰਟ ਕਰਨੀ। ਮੁੱਖ ਮੰਤਰੀ ਇਸ ਕੇਸ 'ਚ ਕਦੇ ਵੀ ਭੱਜਿਆ ਨਹੀਂ, ਬਲਕਿ ਮੁੱਖ ਮੰਤਰੀ ਨੂੰ ਤਾਂ ਜਦੋਂ ਇਹ ਕਿਹਾ ਸੀਗਾ ਕਿ ਅਸੀਂ ਕੇਸ ਕਰਾਂ, ਉਹਨਾਂ ਕਿਹਾ ਕਰੋ, ਜੋ ਕੇਸ ਕਰਦੇ ਹਾਂ ਅਸੀਂ ਅਦਾਲਤ 'ਚ ਉਹਦਾ ਜਵਾਬ ਦੇਵਾਂਗੇ। ਤਾਂ ਇਸ ਕੇਸ ਜਿਹੜਾ ਉਹਨਾਂ ਨੇ ਦਾਇਰ ਕੀਤਾ ਗਿਆਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਕੇਸ ਇਹ ਕੋਰਟ ਦੇ ਵਿੱਚ ਲਾਇਆ ਤੇ ਕੋਰਟ ਨੇ ਪਹਿਲੀ ਤਰੀਕ ਹੈ ਜਿਹੜੀ ਮੁੱਖ ਮੰਤਰੀ ਨੂੰ ਹਾਜ਼ਰ ਹੋਣ ਲਈ ਉੱਨੀ ਦੋ ਦੋ ਹਜ਼ਾਰ ਚੌਵੀ ਦਿੱਤੀ। ਤਾਂ ਉਸ ਦਿਨ ਮੁੱਖ ਮੰਤਰੀ ਵੱਲੋਂ ਇੱਕ ਅਸੀਂ ਜੇ ਕੋਈ, ਕਿਉਂਕਿ ਜਿਵੇਂ ਮੁੱਖ ਮੰਤਰੀ ਹੁੰਦਾ, ਹੀ is very busy, ਇਹ ਜ਼ਰੂਰੀ ਨਹੀਂ ਕਿ ਉਹ ਇਮੀਡੀਏਟਲੀ ਸਾਰਾ ਉਹਨੂੰ ਮੈਨੇਜ ਕਰ ਸਕੇ। ਤਾਂ ਉਹਨਾਂ ਦੇ ਹਦਾਇਤ ਤੇ ਸਰਦਾਰ ਇਕਬਾਲ ਸਿੰਘ ਬੁੱਟਰ ਵਕੀਲ ਸਾਹਿਬ ਪਹਿਲੀ ਤਰੀਕ ਤੇ ਉੱਨੀ ਦੋ ਚੌਦਾਂ ਨੂੰ ਮੀਮੋ ਦੇਤਾ ਉਹਨਾਂ ਨੇ, ਤੇ ਕੋਰਟ ਨੇ ਅਗਲੀ ਡੇਟ ਸਾਨੂੰ ਜਿਹੜੀ ਅੱਗੇ ਅੱਗੇ ਅੱਜ ਦੀ ਉੱਨੀ ਤਿੰਨ ਦੇਤੀ ਵੀ ਇੱਕ ਤਾਂ ਵਕਾਲਤਨਾਮਾ ਤੁਸੀਂ ਪੇਸ਼ ਕਰੋ ਮੁੱਖ ਮੰਤਰੀ ਦਾ ਤੇ ਇੱਕ ਤੁਸੀਂ ਆਪਦਾ ਜਵਾਬ ਦਾਵਾ ਦਿਓ। ਤੇ ਅੱਜ ਅਸੀਂ ਫੇਰ ਮੈਨੂੰ ਵਕਾਲਤਨਾਮਾ ਆਇਆ, ਮੈਂ ਬਤੌਰ ਵਕੀਲ, ਨਾਲ ਸਾਡੇ ਪਹਿਲੇ ਵਕੀਲ ਸਰਦਾਰ ਇਕਬਾਲ ਸਿੰਘ ਬੁੱਟਰ, ਇੱਕ ਸਾਡੇ ਹੋਰ ਵਕੀਲ ਜਿਹੜੇ ਆ ਮਨਿੰਦਰਜੀਤ ਸਿੰਘ ਬੇਦੀ, ਉਹ ਜਿਹੜੇ ਅਸੀਂ ਤਿੰਨ ਵਕੀਲ ਅੱਜ ਹਾਜ਼ਰ ਹੋਏ ਹਾਂ। ਤੇ ਦੱਸੋ ਹੁਣ ਇਹ ਜਿਹੜਾ ਕਹਿ ਤਾ ਜੀ ਵਕੀਲ ਮੁੱਖ ਮੰਤਰੀ ਭੱਜਿਆ ਫਿਰਦਾ, ਤੇ ਜੇ ਕਰਨਾ ਚਾਹੀਏ ਤਾਂ ਅਸੀਂ ਵੀ ਡੈਫਾਮੇਸ਼ਨ ਦਾ ਕੇਸ ਕਰ ਸਕਦੇ ਹਾਂ ਵੀ ਝੂਠਾ ਇਲਜ਼ਾਮ ਲਾਉਂਦੇ। ਮੁੱਖ ਮੰਤਰੀ ਕਦੋਂ ਭੱਜਿਆ? ਮੁੱਖ ਮੰਤਰੀ ਨੇ ਪਹਿਲੇ ਦਿਨ ਕਿਹਾ ਸੀਗਾ ਜੇ ਤੁਸੀਂ ਕੇਸ ਕਰੋਗੇ ਤਾਂ ਅਸੀਂ ਉਹਨੂੰ ਕੰਟੈਸਟ ਕਰਾਂਗੇ। ਇਸ ਕਰਕੇ ਇਹ ਇਲਜ਼ਾਮ ਬਿਲਕੁਲ ਝੂਠਾ ਹੈ। ਉਹ ਸਿਰਫ ਜਿਹੜੀ ਮੈਂ ਪਹਿਲਾਂ ਹੀ ਬੇਨਤੀ ਕਰਤੀ, ਇਹ ਜਿਹੜੇ ਕੇਸ ਹੁੰਦੇ ਆ ਨਾ, ਇਹ ਡੈਫਾਮੇਸ਼ਨ ਦੇ ਕੇਸ ਕਰਨ ਦੇ ਮਕਸਦ ਹੀ ਦੋ ਹੁੰਦੇ ਆ। ਇੱਕ ਤਾਂ ਜੇ ਪਰਚਾ ਦਰਜ ਹੋਇਆ ਅਸੀਂ ਕਹਾਂਗੇ ਮੈਟਰ ਸਬ ਜੂਡਿਸ ਹੈ, ਇੱਕ ਇਹ ਹੈ ਕਿ ਲੋਕਾਂ ਦੀ ਇੰਟੈਂਸ਼ਨ ਡਾਈਵਰਟ ਹੋ ਜੂ। ਇਸ ਕੇਸ ਦੇ ਵਿੱਚ ਤੁਸੀਂ ਦੇਖ ਲਿਓ, ਇਹ ਕੇਸ ਡਿਸਮਿਸ ਹੋਣਾ, ਨਾ ਸਰਦਾਰ ਸੁਖਬੀਰ ਬਾਦਲ ਨੇ ਇਹਦੇ 'ਚ ਆਉਣਾ, ਨਾ ਕਰਨਾ, ਨਾ ਕਰਾਸ ਐਗਜ਼ਾਮੀਨੇਸ਼ਨ ਇਹਦੇ 'ਚ ਹੋਣੀ ਹੈ। ਇਹ ਤਾਂ ਸਿਰਫ ਜਿਹੜੇ ਕੇਸ ਹੁੰਦੇ ਆ for only for the purpose of ਲੋਕਾਂ ਦਾ ਧਿਆਨ ਬਟਾਉਣ, ਦੂਜੇ ਪਾਸੇ ਕਰਨ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।